ਸਤਿ ਸ੍ਰੀ ਅਕਾਲ ਜੀ।
ਨਹੀਂ ਹਾਲ
ਉਹਦੇ ਪ੍ਰਿੰਟ ਜਾ।
ਪ੍ਰਿੰਟ ਉਹ ਵੀ ਵਿੱਚ ਦੇ ਚੱਕੇ ਇਹਦੇ ਚ ਨਿਕਲੇ ਹੁਣ ਤੇਰੇ ਸਾਰੇ ਪ੍ਰਿੰਟ, ਬਸ ਗੱਲ ਖਤਮ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਸਤਿ ਸ੍ਰੀ ਅਕਾਲ ਜੀ।
ਲੋ ਜੀ, ਪਹਿਲਾਂ ਤਾਂ ਪੰਮੇ ਬਾਈ ਨੂੰ ਮਿਲੋ। ਅੱਜ ਕੱਲ੍ਹ ਇਹ ਵੀ ਬਾਈ ਨਵਾਂ ਚੈਨਲ ਹੋ ਗਿਆ।
ਹਾਂ, ਇਹ ਨਵਾਂ ਚੈਨਲ ਵਾਲਾ।
ਆਪਣਾ ਚੈਨਲ ਨਾਮ ਬੋਲਦੇ ਬਾਈ ਕਿਆ?
ਪੰਮਾ ਬਾਈ।
ਮਨਜੀਤ ਬਾਈ ਦੀ ਰੀਸ ਹੈ ਯਾਰ।
ਸਤਿ ਕਰੋ ਬਾਈ।
ਦਿਖਦੀ ਝਲਕ, ਉਹ ਤਾਂ ਦਿਖਦੀ ਝਲਕ।
ਮਨਜੀਤ ਬਾਈ ਦੀ ਰੀਸ ਹੈ।
ਮੇਰਾ ਨਾਮ ਚੈਨਲ ਤਾਂ ਹੋਰ ਹੈ, ਪਰ ਮੈਨੂੰ ਨਹੀਂ ਪਤਾ ਜੀ।
ਲੋ ਬਾਈ,
ਸਤਿ ਸ਼੍ਰੀ ਅਕਾਲ ਜੀ।
ਬਾਈ ਸਰਵੇਰ ਜੀ ਸਾਡਾ
ਇਹ ਸਰਵੇਰ ਸਾਹਿਬ ਆ ਜੀ ਸਾਡੇ।
ਇਹ ਵੀ ਮਹੱਲੇ ਆ।
ਗੰਨੇ ਵਾਲਾ।
ਕਮਲ ਮਹਾਲ ਕਰਿਆ ਵੀ ਸਾਡੇ ਗੋਤੀ ਆ ਸਾਡਾ, ਬਸ ਗੱਲ ਸਾਡੇ ਕਹਿੰਦੇ ਦਾਲ ਗਲਦੀ ਹੈ, ਤਾਂ ਕਰਕੇ ਅਸੀਂ ਸਾਡੇ ਕੋਲ ਆਉਂਦਾ ਜਾਂਦਾ ਰਹਿੰਦਾ, ਸਾਡੇ ਕੋਲ ਦਾਲ ਗਲਦੀ ਹੈ, ਸਾਡਾ ਗੋਤੀ ਹੈ।
ਇਹ ਬੜੀ ਦੱਸ ਗੇੜਾ ਪਾ ਦੇ ਕਰੋ ਯਾਰ। ਗੇੜਾ ਮਾਰਦਾ ਰਹਿੰਦਾ।
ਇਹ ਉਹ ਸ਼ਖਸ ਨੇ ਜਿਹੜੇ ਸਾਨੂੰ ਸਿਆਲ 'ਚ ਦਿਖਦੇ ਆ, ਗਰਮੀ 'ਚ
ਕਰ ਲੈ ਮੰਜਾ ਉਰੇ ਨੂੰ।
ਇਹ ਬਰਸਾਤੀ ਡੱਡੂ ਹੈ, ਇਹ ਬਰਸਾਤੀ ਡੱਡੂ ਹੈ, ਇਹ ਸਿਆਲੀ ਡੱਡੂ ਹੈ।
ਕੱਢਦੇ ਹੀ ਕਿਹੜੇ ਹੈ। ਹਾਂ, ਇਹ ਨਹੀਂ ਸਿਆਲੂ ਆ ਇਹ। ਹਾਂ
ਇਹਨੇ ਹੁਣ ਇੱਕ ਗੇੜਾ ਲਾਉਣਾ ਵਾ, ਉਹਦੇ ਬਾਅਦ ਗਾਹਾਂ।
ਪਿੱਛੇ ਨੂੰ ਕਰਦੇ ਨੇਤਰ ਬਾਈ ਦੇ ਪਿੱਛੇ ਕਰ ਲਾ।
ਚਲ ਮੈਂ ਲੈ ਜਾਂਦਾ, ਕਹਾ ਕੋਈ ਨਹੀਂ, ਇਹ ਹਟਾ ਦਵਾਂ
ਹੈ
ਗਰਮੀ ਸਭ ਨੂੰ ਲੱਗਦੀ ਹੈ ਮਹਾ।
ਆਈ ਆ ਹੈਗੀ ਹੈ ਜੀ।
ਸਿਆਲ ਸਿਆਲ ਇਹਨੂੰ ਰੋਜ਼ ਫੋਨ ਆਉਣਾ, ਗਰਮੀਆਂ 'ਚ ਕਦੇ ਹੋਣਾ ਨਹੀਂ ਹੈਗਾ।
ਗਰਮੀ 'ਚ ਇਕੱਤੀ ਵਾਰੇ ਕਰਨਾ ਬਸ।
ਬਸ
ਮੈਂ ਕਹਿੰਦਾ ਇਹਨੂੰ 300 ਫੋਨ ਤਾਂ ਦੱਲੀ ਕਰ ਲੈਂਦਾ ਨਾ, ਰੋਜ਼ ਤਾਂ ਇੱਕ ਫੋਨ ਦੱਲੀ ਦਾ।
ਹਾਂ, ਉਹ ਮੈਨੂੰ ਸਾਰੇ ਪਿੰਡ ਦਾ ਹਾਲ ਚਾਲ ਦੱਸ ਦਿੰਦਾ ਯਾਰ।
ਪੱਕੀ ਗੱਲ ਆ। ਉਹਨੂੰ ਚੀਨੀ ਦੇ ਦਿਓ ਯਾਰ,
ਵੀ ਕਿੱਥੇ ਕਿਆ ਹੈ, ਕਿਹਨੇ ਕਿਆ ਬੀਜਤਾ।
ਸਾਰੀ ਰਿਪੋਰਟ ਆ ਜਾਂਦੀ ਮੇਰੇ ਕੋਲ।
ਇਹਨੂੰ ਤਾਂ ਸਰਵਾ ਕਰਨ ਦੀ ਜ਼ਰੂਰਤ ਹੈ ਨਹੀਂ ਵੈਸੇ, ਸਰਵਾ ਦੇ ਕੋਲ ਪਹਿਲੇ ਹੀ ਪਹੁੰਚ ਜਾਂਦਾ।
ਉਹਨੂੰ
ਆ ਹੁਣ ਵੀ ਉਹ
ਨਾਲੇ ਇੱਕ ਚੱਕਰ ਹੋਰ ਹੈ, ਤੈਨੂੰ ਤਾਂ ਮਾਲਾ ਜਾਣ ਦੀ ਲੋੜ ਨਹੀਂ, ਬਲੌਗ 'ਚ ਪਤਾ ਲਾਤਾ ਕਿਹਨੇ ਗੁੱਲੀਆਂ ਵਾਲਾ ਗੰਨਾ ਲਾਇਆ,
ਚੀਨੀ ਦੀ ਬਹੁਤ ਫਿਕਰ ਆ।
ਸਾਰਾ ਪਤਾ ਲੱਗੀ ਜਾਂਦਾ।
ਕਿਹੜਾ ਟਰਾਲੀ ਵਸਾਈ ਬੈਠਾ ਕਿਹੜਾ।
ਕਿਹੜਾ ਟਰਾਲੀ ਵਧਾਈ ਬੈਠਾ, ਕਿਹਦੀ ਪਰਚੀ ਲੱਦ ਹੋ ਗਈ, ਕਿਹਦੀ ਪਹੁੰਚਣੇ ਵਾਲੀ ਹੈ।
ਕਿੱਥੇ ਟੋਚਨ ਲੱਗ ਗਿਆ, ਸਾਰੀ ਰਿਪੋਰਟ ਮਿੰਟ ਪਰ ਮਿੰਟ ਆਉਂਦੀ
3 ਫੁੱਟ ਵਾਲਾ, 2 ਫੁੱਟ ਵਾਲਾ, ਸਭ ਪਤਾ ਲੱਗੀ।
ਸਭ
ਰਹਿੰਦੀ ਹੈ ਮੇਰੇ ਪਤਾ ਭਾਈ।
ਇਹ ਗੱਲਾਂ ਭਾਈ ਹੱਸ ਤੁਸ ਕੇ ਟਾਈਮ ਕੱਟ ਲੈਣਾ ਭਾਈਆਂ ਨੇ। ਦੇਖੋ ਨਾ, ਠੰਡਾ ਮੌਸਮ ਹੈ ਇੱਥੇ, ਬੜੀ ਨਜ਼ਾਰੇ ਦੇ ਵਿੱਚ ਬੈਠੇ ਆ।
ਵਾਹ ਜੀ ਵਾਹ।
ਸਿੱਧਾ ਸਿੱਧਾ ਕਰਦੇ ਕੱਲ 15 17 ਦਰਖਤ ਖੜੇ ਵੀ ਬਾਈ ਦੀ ਮੋਟਰ ਪਰ, ਵਧੀਆ ਚੀਜ਼ ਆ।
ਹਾਂ,
ਸਹੀ ਗੱਲ ਆ।
ਵੀ ਚਾਹੀਦੇ, ਹਰੇਕ ਮੋਟਰ ਚਾਹੀਦਾ ਤਾਂ
ਹਰੇਕ ਮੋਟਰ ਪਰ ਚਾਹੀਦੀ।
ਚਾਹੀਦੇ ਆ।
ਇੰਨੇ ਤਾਂ
ਦਰਖਤ ਚਾਹੀਦੇ ਇੰਨੇ ਬਾਈ।
ਮੈਂ ਕੱਲ ਪਰਸੋਂ ਵੀਡੀਓ ਵੀ ਦੇਖੀ ਵੀ ਅੱਗ ਉੱਗ 'ਚ ਵੀ ਲਾਉਂਦੇ। ਚਲੋ ਕਈ ਜ਼ਿਮੀਂਦਾਰ ਭਰਾ, ਉਹਨਾਂ ਨੂੰ ਵੀ ਬੇਨਤੀ ਆ ਵੀ ਇਹ ਜਿਹਾ ਕੰਮ ਨਾ ਕਰੋ, ਪਰ ਬਟ ਮੋਟਰਾਂ ਦੇ ਉੱਪਰ ਕਹਿੰਦੇ ਵੀ ਜ਼ਰੂਰ ਚਾਹੀਦੇ ਪੰਜ ਪੰਜ ਚਾਰ ਚਾਰ ਦਰਖਤ, ਹਨਾ।
ਬੈਠਣਾ ਤਾਂ ਆਪਾਂ ਨਹੀਂ ਆ ਯਾਰ।
ਹਾਂ, ਬੈਠਣਾ ਆਪਾਂ ਨਹੀਂ ਆ, ਉਹੀ ਫੈਮਿਲੀ ਮੈਂਬਰ ਨੇ ਬੈਠਣਾ।
ਜਿਹੜੇ ਹਿਸਾਬ ਨਾਲ ਧੁੱਪਾਂ ਚੱਲਦੀ ਆ, ਦਰਖਤ ਤਾਂ ਬਹੁਤ ਚਾਹੀਦਾ ਬਾਈ।
ਇਹਦੇ ਵਾਤਾਵਰਨ ਬਹੁਤ
ਨਹੀਂ ਦਿਖਾ ਦੇ ਵੀਰ ਵੀ ਇੱਕਣੇ ਚਾਹੀਦੇ ਵੀ ਆਹ ਕੋਈ ਚਾਹੀਦਾ ਭਾਈ ਦੇਖ।
ਹਾਂ, ਛਤਰੀ
ਸੰਗਣਾ ਸੰਗਣੇ ਆ।
ਹਾਂ ਦੇਖੋ ਨਾ
ਟਾਈਪ ਬਣੀ ਵੀ ਐਨ ਪੂਰੀ ਚਾਰੇ ਪਾਸੇ ਤੇ ਐਨ।
ਆਰਾਮ ਆਉਂਦਾ ਉਰੇ ਬਹੁਤ।
ਦੁਪਹਿਰੇ ਨੂੰ ਤਾਂ ਨਜ਼ਾਰਾ ਆ ਜਾਂਦਾ, ਹਵਾ ਚੱਲਦੀ ਹੈ ਜਦ।
ਲੋੜੇ ਨਹੀਂ ਘਰਾਂ ਵੜਨ ਦੀ।
ਯਾਰ ਨੀਂਦ ਆਉਂਦੀ ਬੰਦੇ ਨੂੰ, ਉਂਘ ਆਉਂਦੀ ਉਰੇ ਆ ਕੇ ਇੱਕ ਵਾਰ।
ਦੁਪਹਿਰ ਨੂੰ ਏਸੀ ਭੁੱਲਦਾ ਉਰੇ, ਏਸੀ ਇੱਕ ਤਰ੍ਹਾਂ ਦਾ।
ਬਾਈ ਮੋਟਰ ਚੱਲਦੀ ਹੁੰਦੀ ਜਦ ਇੱਥੇ ਏਸੀ ਵਾਲਾ ਹੀ ਕੰਮ ਆਉਂਦਾ।
ਹੈਂ,
ਮੈਂ ਏਸੀ ਉਹ ਕੰਮ ਦੁਪਹਿਰੇ ਨੂੰ ਤੁਰੇ।
ਹਾਂ,
ਬਾਈ ਇਧਰ ਮੋਟਰ ਚੱਲਦੀ ਹੁੰਦੀ, ਗੱਗਾ ਜਦੇ ਛਾਲ ਮਾਰ ਦਿੰਦਾ ਪੁੱਛ ਲੈ।
ਇੱਕ ਸਾਡਾ ਏਸੀ ਸੜ ਗਿਆ ਹਜੇ।
ਉੱਪਰ ਵਾਲਾ
ਆ ਇਸੀ ਫਿੱਟ ਕਰਿਆ ਤਾਂ ਮੀਂਹ ਚ ਖੋਲਿਆ ਨਹੀਂ ਨਾ ਇਹਨਾਂ ਨੇ, ਇਹ ਮੀਂਹ ਚ ਖੋਲਿਆ ਨਹੀਂ ਇਹਨਾਂ ਨੇ,
ਇੱਧਰ ਸੜ ਗਿਆ ਸਾਲਾ ਏਸੀ, ਆਹ ਸੜ ਗਿਆ।
ਹਵਾ ਸਾਲਾ ਬਹੁਤ ਠੰਡੀ ਮਾਰਦਾ ਤਾ ਇਹ ਵੀ।
ਤਾਂ ਸੜਿਆ।
ਐ ਜਨਾ ਬਾਈ ਮੇਖਾਂ ਕੱਟਤੀਆਂ, ਇਹ ਦਰਖਤਾਂ ਦਰਖਤਾਂ ਘੁੱਟ ਲੀਆਂ, ਨਿਕਲਦੀਆਂ ਨਹੀਂ ਹੁਣ।
ਉਹ ਵੀ ਗੱਲ
ਟੰਗਿਆ ਹੀ ਖੜਾ ਗਿਆ, ਬਣਾ ਦਿੱਤਾ ਪਿਆ।
ਇਹਨਾਂ ਨੇ ਬਰਸਾਤ ਚ ਲਾ ਲਿਆ, ਰਾਤ ਨੂੰ ਮੀਂਹ ਪੈ ਗਿਆ, ਸੱਜ ਆ ਕੇ ਲਾ ਲਿਆ, ਧੂੰਆਂ ਨਿਕਲ ਗਿਆ ਉਹਦਾ।
ਅੱਗ ਨਿਕਲੇ ਸਾਲੇ ਚੋਂ ਸਵੇਰੇ।
ਚੱਲਿਆ ਦੋ ਦਿਨ
ਧੱਕਾ ਫੜਾਈ ਵੀਰੇ ਤੇ ਕੋਈ ਕੜਾ ਜਾਣਾ।
ਇਹ ਤੈਨੂੰ ਪਤਾ ਵਾ ਗਰਮੀ ਜ਼ਿਆਦਾ ਮੰਨਣ ਲੱਗ ਜਾਂਦੇ ਆ ਮੀਂਹ ਚ ਵੀ।
ਰੱਬਾ, ਬਾਅਦ ਚ ਕਹਿੰਦੇ ਵੀ ਪੱਖੇ ਨੂੰ ਏਸੀ ਦੀ ਲੋੜ ਪੈ ਗਈ।
ਉਹ ਐਨੀ ਐਨੀ ਹਵਾ ਦਾ ਕਿੱਥੇ ਮੁਕਾਬਲਾ ਕਰ ਲੂਗਾ ਉਰੇ? ਖੁੱਲੀ ਹਵਾ ਚੱਲਦੀ ਆ।
ਲੈ ਦੱਲੀ ਦਾ, ਹਾਂ
ਇਹ ਤਾਂ ਗੱਲ ਹੈ।
ਬੁਲਾਰਾ ਦੱਲੀ।
ਦੱਲੀ ਦਾ ਫੋਨ ਆ ਵੀ ਗਿਆ। ਲੈ ਕਾ ਮੋਟਰ ਪਰ ਨੂੰ ਆ ਜਾ ਯਾਰ।
ਦੱਲੀ ਦੱਲੀ ਦਾ ਫੋਨ ਫੇਰ ਆ ਗਿਆ।
ਹੈਲੋ, ਠੰਡੇ ਬੋਤਲ ਫੜ ਲਈ ਆ।
ਕਿਆ ਹੋ ਗਈ ਤੇਰੀ? ਐਫ ਹੋ ਗਈ, ਐਫ ਲਾਈਨ।
ਹਾਂ, ਕਿੱਦਾਂ?
ਐਫ ਲਾਈਨ ਕਰਤੀ ਕਾ ਤੇਰੀ?
ਕਮਲ ਬੋਲਦਾ, ਕਿੱਥੇ ਆ ਤੂੰ?
ਡੀ ਦੀ ਜਗ੍ਹਾ ਸਿੱਧਾ ਹੀ ਐਫ।
ਟਰੈਕਟਰ ਪਰਚੀ।
ਆ ਜਾ ਤੈਨੂੰ ਮੋਟਰ ਪਰ ਆ ਜਾ, ਕਮਲ ਉੱਥੇ ਹੀ ਬੈਠਾ।
ਜਲਦੀ ਤੇ ਪਾਰਟੀ ਲੈ ਲਈ ਬਾਈ ਇਹਨਾਂ ਨੇ।
ਕਹਿੰਦਾ ਐਫ ਦਾ ਮਤਲਬ ਕੀ ਹੈ ਬਾਈ?
ਹੈਂ,
ਨਾ ਸੁਪਰ ਫਾਸਟ।
ਰਾਜੂ ਵਾਲੀ ਮੋਟਰ ਪਰ, ਰਾਜੇ ਵਾਲੀ
ਸੁਪਰ ਫਾਸਟ।
ਉਹ ਫਿਰ ਸੁਪਰ ਫਾਸਟ ਥੋੜਾ ਨਾ, ਕੱਲਾ ਫਾਸਟ ਕਹਿ ਸਕਦੇ ਆ।
ਪਰ।
ਸੁਪਰ ਦਾ ਮਤਲਬ ਐਸ ਲੱਗਣਾ ਨਾ ਮੂਰੇ।
ਹਾਂ, ਨਾਲੇ ਠੰਡੇ ਦੀ ਬੋਤਲ ਫੜ ਲਿਆਈ।
ਮੈਂ ਦੇਖ ਦੱਲੀ ਉਹ ਵੀ ਹੋ ਗਿਆ, ਕਹਿੰਦਾ ਠੀਕ ਹੈ, ਕਹਿੰਦਾ ਹੋਊਗੀ ਕਹਿੰਦਾ।
ਆ ਜਾ ਆ ਜਾ
ਅੱਛਾ
ਹਾਂ, ਦਿੱਲੀ ਮੰਨ ਗਿਆ।
ਦੱਲੀ ਨੇ ਪਾਰਟੀ ਕਰੀ ਆ ਗਿਆ ਇਹਨੂੰ।
ਆ ਜਾ, ਛੇਤੀ ਕਰ।
ਲੈ,
ਇਹਨਾਂ ਨੇ ਫੋਨ ਨੰਬਰ ਹੋਵਰ ਤੇ ਫੋਨ ਕਰਤਾ ਵੀ ਤੇਰੀ ਐਫ ਹੋ ਗਈ,
ਬਾਈ
ਅੱਛਾ
ਆ ਕੇ ਪਾਰਟੀ ਕਰਦੀ ਉਹਦੇ।
ਬਾਅਦ ਚੋਂ ਆ ਕੇ ਕਿੰਨੀਆਂ ਪਰਚੀਆਂ ਦੇਤੀਆਂ ਉਹਨੇ, ਅਸੀਂ ਕਹੇ ਕਿ ਤੇਰੀ ਐਫ ਹੋ ਗਈ, ਤੈਨੂੰ ਤਾਂ ਆਈ ਐ।
ਹਾਂ,
ਉਹ ਪਾ ਦੋ
ਅੱਛਾ।
ਹਾਂ, ਬਾਅਦ ਚ ਪਰਚੀ ਖੁੱਲ ਗਈ।
ਪਰਚੀ ਖੁੱਲ ਗਈ। ਉਹ ਡੈਡ ਡੈਡ ਪਰਚੀ ਆਵੇ, ਦੱਲੀ ਕਹਿੰਦਾ ਮੇਰਾ ਕੰਮ ਲੋਟ ਆ ਕਹਿੰਦਾ।
ਵਧੀਆ ਨਿਬੜ ਗਿਆ ਜੀ ਫੇਰ ਵੀ।
ਨਾ ਸਭ ਦਾ ਨਿਬੜ ਗਿਆ
ਸਭ ਦਾ ਨਿਬੜ ਗਿਆ।
ਹਾਂ, ਬਹੁਤ
ਜੀ।
ਟਾਈਮ ਨਾਲ ਨਿਬੜ ਗਿਆ।
ਇਸ ਵਾਰ ਤੈਨੂੰ ਕਿੰਨਾ ਕੁ ਲੱਗ ਰਿਹਾ, ਹੋਰ ਕਿੰਨਾ ਕੁ ਵੱਧ ਰਿਹਾ ਪਹਿਲਾਂ ਨਾਲੋਂ ਤੇ ਕਿੰਨਾ ਵੱਧ ਰਿਹਾ ਕੁਝ?
ਲੋਟ ਰਿਹਾ ਕੰਮ ਫਿਰ ਵੀ। ਵੱਧ ਜਾਣਾ ਜੀ ਪਹਿਲਾਂ ਨਾਲ ਤੇ ਤੁਸੀਂ ਮੰਨ ਲਓ ਵੀ ਡੂਡਾ ਹੋਰ ਹੋ ਜਾਣਾ।
ਲੈ ਨਹੀਂ, ਇਸ ਵਾਰ ਕਿੰਨਾ ਪੀੜਿਆ ਉੱਥੇ, ਕਿੰਨਾ ਟੋਟਲ?
ਗੀਤਾ ਚ ਲਾ ਲਿਓ ਐਤਕੀ ਨੂੰ।
ਆਪਾਂ ਨੇ ਪੀੜ ਤਾਂ ਜੀ ਇਸ ਵਾਰ ਉੱਥੇ 26 ਕੁ ਸੀ।
25 ਕੁਛ। ਅੱਛਾ, 26 ਕਿਆ ਲੱਖ ਕੁਆਂਟਲ ਕਿਆ?
26, 26 ਲੱਖ ਕੁਇੰਟਲ।
ਹਾਂ, 26 ਲੱਖ ਕੁਆਂਟਲ ਇਸ ਵਾਰ ਹੋ ਗਏ। ਜੇ ਡੂਡਾ ਕਹਿੰਦੇ ਤਾਂ ਮਤਲਬ ਗਾਹਾਂ ਨੂੰ 30 ਤੇ 35 ਤੇ ਉੱਪਰ ਜਾਊ।
35 35 36 ਦੇ ਨੇੜੇ ਤੇੜੇ ਚਲੇ
35 40 ਦੇ
ਫਿਰ ਇਹਦਾ ਮਤਲਬ ਜੇ ਅੱਜ ਇਸ ਵਾਰ ਅੱਧਾ ਮਾਰਚ ਤੇ ਉੱਪਰ ਚੱਲ ਗਿਆ, ਗਾਹਾਂ ਤਾਂ ਅਪ੍ਰੈਲ ਚ ਵੜੂ ਜਾ ਕੇ।
ਜਾਣਾ ਜੀ।
ਅਪ੍ਰੈਲ ਚੱਲ ਲਿਆ।
ਆਪਣਾ ਅਪ੍ਰੈਲ ਵੀ ਚੱਲ ਪੈਂਦਾ, ਸੌਰੀ
ਹਾਂ,
ਆਪਾਂ ਅਪ੍ਰੈਲ ਦੇ ਲਾਏ 7-8 ਦਿਨ
7-8 ਦਿਨ, ਫਿਰ ਅਪ੍ਰੈਲ ਪੂਰਾ
7-8 ਦਿਨ ਲਾ ਗਿਆ ਅਪ੍ਰੈਲ ਦੇ।
ਸ਼ੁਰੂ ਪਹਿਲਾਂ ਕਰੋ ਫਿਰ ਕਰਨਾ
ਨਹੀਂ,
ਪੂਰਾ
ਅਪ੍ਰੈਲ ਚੱਲੂ ਫਿਰ।
ਉਹ
ਅਪ੍ਰੈਲ ਆਊ।
ਹਨਾ।
ਇੱਧਰ ਉੱਥੇ ਹੋਰ ਕੰਮ ਹੋਇਆ, 15 ਦਿਨ ਲੇਟ ਵੀ ਚੱਲਿਆ ਪਰ ਨਾਲੋਂ 10 ਦਿਨ।
ਕੁਝ ਦਿਨ ਉਹੀ ਮੈਂ ਕਹਿਣ ਲੱਗਿਆ ਤੇ ਵੀ ਕੁਝ ਦਿਨ 10-15 ਦਿਨ ਅਗੇਤਾ ਬੀਜ ਲਾਉਣਾ ਪਊਗਾ।
ਵੀ ਪੂਰਾ ਅਪ੍ਰੈਲ, ਪੂਰੀ ਮਾਰਚ ਰੱਖ ਲੋ, ਪੂਰਾ ਮਾਰਚ ਚੱਲੋ।
ਹਾਂ,
ਹਾਂ
ਇਸ ਵਾਰ ਤਾਂ ਥੋੜਾ ਜਿਹਾ ਆਪਣੇ ਉੱਪਰ ਤੇ ਜਿਹੜੇ ਇੱਥੇ ਨਾ ਸਿਸਟਮ ਖਰਾਬ ਹੋਇਆ ਵਾ ਤਾਂ ਜਿਹੜਾ ਉਹਦੇ ਕਰਕੇ ਹੋ ਗਿਆ, ਉਹ ਸੈਟਿੰਗ ਹੋਣੇ ਵਾਲੀ ਦੀ।
ਚਲੋ ਸੈਟਿੰਗ ਹੋਣੇ ਵਾਲਾ ਤਾਂ ਬਸ, ਉਹ ਵੀ ਚੱਲ ਥੋੜਾ ਬਹੁਤਾ ਜਣੀ
ਹਾਂ, ਕੁਝ ਜਥੇਬੰਦੀਆਂ ਨਾਲ ਤਾਲਮੇਲ ਤੁਹਾਨੂੰ ਪਤਾ ਹੀ ਹੈ
15 ਦਿਨ ਕਿਆ, ਘੱਟੋ ਘੱਟ
ਬਸ ਹੁੰਦੀਆਂ ਹੁੰਦੀਆਂ ਗੱਲਾਂ ਹੁੰਦੀਆਂ।
ਉੱਪਰ ਜੋ ਵੀ ਚੱਲਦੀ ਗੱਲਬਾਤ।
ਯਾਨੀ ਇਸ ਵਾਰ ਐਡਵਾਂਸ ਚੱਲ ਪਊਗਾ, ਕਹਿਣ ਦਾ ਭਾਵ ਜੇ ਵੱਧ
25 ਦਿਨ ਲੇਟ ਚੱਲਿਆ ਮੇਰੇ ਐਤਕੀ ਬਾਈ,
ਬਿਲਕੁਲ ਚੱਲੂਗਾ।
ਗਿਆ
ਹਾਂ,
20 25 ਦਿਨ ਲੇਟ ਚੱਲਿਆ ਮੇਰੇ ਐਤਕੀ।
ਜੇ ਲੇਟ ਚੱਲਿਆ ਭਾਈ, ਰਜਾਈਆਂ ਦੇ ਨਾਲ ਮੱਛਰਦਾਨੀਆਂ ਵੀ ਲੈ ਲਿਓ।
ਨਾ ਲੇਟ ਤਾਂ ਕਿਆ ਚੱਲਣਾ ਹੁਣ।
ਨਹੀਂ ਉਹ ਤਾਂ ਫੇਰ ਵੀ ਲੈਣੀ ਪੈਣੀ ਉਹ ਤਾਂ ਜੇ ਹਾਂ ਜੇ ਅਗੇਤੇ ਵੀ ਚੱਲਿਆ ਤਾਂ ਵੀ ਲੈਣੀ ਪੈਣੀ ਉਹ
ਮੱਛਰਦਾਨੀ ਤਾਂ ਹੁਣ ਵੀ ਲੈਣੀ ਚਾਹੀਦੀ ਐ ਐਤਕੀ।
ਮੱਛਰ ਤਾਂ ਉਹ ਵਾਸਤੇ।
ਤਾਂ।
ਮੱਛਰ ਤਾਂ ਸੀਰੇ ਕਰਕੇ ਹੈਗਾ ਹੀ ਆ।
ਬਹੁਤ ਮੱਛਰ ਹੈ ਸਾਲਾ ਮੱਛਰ।
ਪਰ ਮੈਂ ਟਰਾਲਾ ਹੈਗਾ ਟੂਲ ਬੜਾ ਏ 2
ਹਾਂ,
ਹਾਂ, ਉਹ ਟੂਲ ਬਥੇਰਾ
ਲੱਖ ਦੀ।
ਆਪ ਮੈਂ
ਬੜਾ।
ਪੰਮਾ ਦੂਰ ਤੇ ਸੋਚਦਾ ਤਾਹੀਂ ਐਡਾ ਟੂਲ ਲਵਾਇਆ ਵਾ ਉਹਨੇ।
ਨਹੀਂ, ਇਹ ਹੁਣ ਪਤਾ ਨਹੀਂ ਯਾਰ ਆਪਣੀਆਂ ਦੇ ਕਿੰਨੇ ਕੁ ਟਾਈਮ ਤੱਕ ਵੋਟਾਂ ਇਹਦੀਆਂ ਡਾਇਰੈਕਟਰਾਂ ਦੀਆਂ?
ਡਾਇਰੈਕਟਰ ਨੇ ਵੋਟਾਂ ਦੇ ਰਹਿੰਦੇ ਹੋਣੇ ਜੀ 5-4 ਮਹੀਨੇ ਬਸ, 3 ਕੁ ਮਹੀਨੇ ਰਹਿ ਗਏ ਨੇ, 3-4।
3-4 ਮਹੀਨੇ ਰਹਿੰਦੇ ਨਾ।
ਹਾਂ, 3-4 ਮਹੀਨੇ।
ਫਿਰ ਇਹ ਡਾਇਰੈਕਟਰਾਂ ਦੀ ਵੈਸੇ ਜ਼ਿੰਮੇਵਾਰੀ ਬਣਦੀ ਹੁੰਦੀ ਵੀ ਜਿਹੜੇ ਕਿਸਾਨ ਭਰਾ ਉੱਥੇ ਹੈਗੇ ਨੇ, ਉਹਨਾਂ ਦੀ ਉੱਠਣ ਬੈਠਣ ਦੀ ਸੁਵਿਧਾ ਦਾ ਵਧੀਆ ਪ੍ਰਬੰਧ ਹਨਾ।
ਹਾਂਜੀ,
ਚਾਹੀਦਾ ਜੀ, ਉੱਥੇ ਤਾਂ ਬਹੁਤ ਔਖਾ ਜੀ।
ਇਹ ਕਈ ਫੰਡ, ਹਾਂ ਬੋਰਡ ਦਾ ਕੰਮ
ਬੋਰਡ ਦਾ ਇਹੀ ਕੰਮ ਹੁੰਦਾ ਜੀ ਉੱਥੇ, ਬੋਰਡ ਦੀ ਹੋਰ ਕਿਆ ਉੱਪਰ।
ਬੋਰਡ ਦੀ ਇਹੀ
ਇਹੀ ਹੁੰਦਾ।
ਹਾਂ,
ਜ਼ਿੰਮੇਵਾਰੀ ਹੈ, ਬੋਰਡ ਨੇ ਮਿਲ ਨਿਗਰਾਨੀ ਉਹ ਰੱਖਣੀ ਆ।
ਚਾਚਾ ਜੀ ਮੇਰੀ ਗੱਲ ਸੁਣੋ ਜੀ, ਇੱਧਰ ਗੇਟ ਕੋਲ ਤੇ ਲੈ ਕੇ ਇੱਕ ਬੱਸ ਜਿੱਥੇ ਆਰਾਮ ਘਰ ਹੈ, ਉੱਥੇ ਨਾ ਕੋਈ ਮੰਜਾ ਨਾ ਕੁਛ ਹੈ, ਉੱਥੇ ਉਹਦੇ ਥੱਲੇ ਸ਼ੈੱਡ ਜੇ ਥੱਲੇ ਬੈਠ ਜਾਂਦੇ।
ਹਾਂ ਹਾਂ
ਉਹਤੇ ਬਾਅਦ ਕੰਡੇ ਤੱਕ ਕਿਤੇ ਕੋਈ ਕੁਰਸੀ ਨਹੀਂ ਹੈਗੀ ਬੈਠਣ ਨੂੰ ਸਿਰੇ ਤੱਕ ਰਸਤੇ 'ਚ।
ਨਹੀਂ ਨਹੀਂ, ਉਹ ਕਰੀ ਦੀ ਸਲਾਹ ਬਈ ਹਰਸ਼ ਵੀਰ, ਉਹ ਪਹਿਲਾਂ ਵੀ ਗੱਲ ਹੋਈ ਸੀ ਉਹ ਵੀ
ਸੁਣ,
ਉਹ ਚਾਹੀਦੀ ਹੈ।
ਇੱਕ ਸਾਈਡ ਜਿਹੜੀ ਮਰਜ਼ੀ ਇੱਕ ਸਾਈਡ ਨਾ ਉਹ ਟੀਨਾਂ ਪਾ ਕੇ ਚਾਦਰਾਂ ਪਾ ਕੇ ਉਹਦੇ
ਹਾਂ
ਹਾਂ, ਕੁਰਸੀਆਂ ਬੈਠਣੇ ਨੂੰ ਚਾਹੀਦਾ।
ਥੱਲੇ ਬੈਠਣੇ ਖਾਤਰ ਚਾਹੀਦਾ।
ਬਿਲਕੁਲ ਚਾਹੀਦਾ।
ਉਹ ਦੂਜੀ ਸਲੇਬ ਜੀ ਉਹ ਬਣਾਈ ਵੀ ਚਾਹੀਦੀ, ਜਿਹਦਾ ਜੀ ਕਰਦਾ ਬੈਠੋ, ਜਿਹਦਾ ਜੀ ਕਰਦਾ ਬਹਿ
ਬਸ ਬਸ ਬਸ
ਹਾਂ ਬਾਈ,
ਜਾਓ।
ਬਸ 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 ਸਹੀ ਗੱਲ ਆ।
ਲੋੜੇ ਨਹੀਂ ਹੈ।
ਹਾਂ
ਇਹ ਕਿਤੇ ਕਰਦੇ ਆ, ਚਲੋ ਹੁਣ ਮਲਕੀਤ ਬਾਈ ਨੂੰ ਬਣਾਵਾਂਗੇ ਡਾਇਰੈਕਟਰ ਇੱਧਰਲੇ ਪਾਸੇ ਤੇ ਆਪਾਂ।
ਬਿਲਕੁਲ ਜੀ।
ਹਾਂ
ਨਾ ਚਾਹੀਦਾ ਜੀ ਇਹਦਾ।
ਨਹੀਂ ਚਾਹੀਦਾ।
ਚਾਹੀਦਾ ਆਪਣੇ ਏਰੀਆ ਦਾ ਬੰਦਾ ਇੱਕ ਆਪਣੇ ਮੇਰੇ ਖਿਆਲ ਰੰਧਾਵਾ ਸੀਗਾ ਭੌਵਾਲ ਦਾ, ਵਿਚਾਰਾ ਗੁਜ਼ਰ ਗਿਆ ਉਹ, ਪਰ ਉਹ ਵੀ ਉਹਨਾਂ ਦੇ ਕੰਮ ਆਪਣੇ ਹੀ ਬਹੁਤ ਜ਼ਿਆਦਾ, ਤਾਂ ਉਹ ਕਿਹਨੂੰ ਪੁੱਛਦੇ ਤੇ ਫਿਰ ਉਹ ਥੋੜੀ ਜਿਹੀ ਗੱਲਾਂ ਇਹ ਵੀ ਹੋ ਜਾਂਦੀਆਂ ਥੋੜ੍ਹੀਆਂ।
ਹਾਂ ਜੀ ਹਾਂ, ਭੇਜਤਾ ਜੀ।
ਇਹ ਚਾਹੀਦਾ ਜੇਕਣਾ ਹੁਣ ਮਲਕੀਤ ਬਾਈ ਨੇ 4-5 ਕਿੱਲੇ ਲਾਏ ਹੋਏ ਆ, ਇਹਨੂੰ ਪਤਾ ਉੱਥੇ ਜਾ ਕੇ ਮੱਛਰ ਦੰਦੀ ਕਿਵੇਂ ਵੱਢਦਾ, ਰਾਤ ਕਿਵੇਂ ਕੱਟਣੀ ਆ, ਇਹ ਫਰਕ ਹੈ ਨਾ, ਫਿਰ ਉਹਨੂੰ ਹੋਰ ਦਾ ਦੁੱਖ ਵੀ ਪਤਾ ਲੱਗੂਗਾ
ਬੰਦਾ ਉਹ ਨਹੀਂ ਚਾਹੀਦਾ ਜਿਹੜਾ ਉੱਥੇ ਜਿਹੜੇ ਜਾ ਕੇ
ਜਿਹਦਾ ਕੋਈ ਜ਼ਿਆਦਾ ਹੀ ਨਹੀਂ
ਜਿਹਨੇ ਬੀਤਦੀ ਆ
ਨੌਕਰ ਭੇਜਤਾ ਵੀ ਆਪ ਘਰਾਂ ਪਿਆ ਹੈ ਕਿ
ਸਵਾਦ। ਹਾਂ
ਨਾ, ਜਿਹਨੇ ਬੀਤਦੀ ਆ ਉਹਨੂੰ
ਨਹੀਂ?
ਨਹੀਂ, ਜਿਹਨੇ ਰੋਜ਼ ਗੇੜਾ ਲਾਉਣਾ ਉੱਥੇ ਜਾ ਕੇ
ਚਾਹੀਦਾ।
ਹਾਂ, ਉਹਨੂੰ ਪਤਾ।
ਦੇਖਣਾ ਮਿਲ ਦੇ ਹਾਲਾਤ ਉਹਨੂੰ ਪਤਾ।
ਪੰਮਾ ਬਣਾ ਦੇਣਾ ਜੀ।
ਉਹਨੂੰ ਪਤਾ ਸਾਰਾ ਕੁਛ,
ਨਹੀਂ ਉਹ ਕਿਹੜਾ ਬਣਾਉਂਦਾ ਜੀ ਬਾਈ?
ਨਹੀਂ, ਉਹੀ ਗੱਲ ਆ।
ਆਹੋ।
ਪੰਮਾ ਲਾਉਂਦਾ ਬਾਈ ਰੋਜ਼ ਗੇੜਾ।
ਪੰਮਾ ਰੋਜ਼ ਰੇੜੀ ਲੈ ਕੇ ਜਾਂਦਾ।
ਆਹ ਵੀ ਸੁਣ ਲੈ, ਇਹਦੀ ਸੁਣੋ ਪਹਿਲਾਂ, ਇਹਦੀ ਸੁਣੋ। ਇਹਨੇ ਕਿਆ ਲਫ਼ਜ਼ ਬੋਲੇ ਦੱਸੋ ਬੁੱਧਵਾਰ।
ਮੈਂ ਕਿਹਾ ਪੰਮੇ ਨੂੰ ਕਿਆ ਕਿਆ ਬਣਾਉਂਗੇ, ਸਰਪੰਚ ਬਣਾਉਂਗੇ, ਕਿਆ ਕਿਆ ਬਣਾਉਂਗੇ, ਸਾਰੇ ਆਉਂਦੇ ਦੇ ਦੇਣੇ।
ਹਾਂ ਸੁਣ ਲੈ ਹੁਣ।
ਸਾਰਾ ਕੁਝ ਪੰਮਾ ਹੀ ਬਣਾ ਦੇਣਾ।
ਹਾਂ ਸੁਣ ਲਈ ਦੀ, ਇਹਨੇ ਸਹੀ ਪੁਆਇੰਟ ਮਾਰਿਆ ਨਾ, ਕਹਿੰਦਾ ਕਿਆ ਕਿਆ ਬਣਾਉ ਦੱਸੋ ਤਾਂ ਸਹੀ।
ਕਿਤੇ ਪੰਮਾ ਆਫਰ ਲੈਟਰ ਨਾਲ ਲਿਖ ਕੇ ਦੇ ਦੇਵੇ ਵੀ ਮੈਂ ਮਾਲਾ ਪਿੰਡ ਛੱਡ ਦੇਣਾ।
ਪੰਮੇ ਦਾ ਚੈਨਲ ਬਣਾਤਾ ਇੱਕ ਹੈ, ਪੰਮੇ ਦਾ ਚੈਨਲ ਬਣਾਤਾ।
ਉਹ ਨਹੀਂ ਤਾਂ ਉੱਥੇ ਖਾਤਰ ਡਾਇਰੈਕਟਰ ਬਣਾ ਲੈਣਾ, ਪਿੰਡ ਖਾਤਰ ਸਰਪੰਚ ਬਣਾ ਲੈਣਾ, ਪਾਰਟੀ ਖਾਤਰ ਵਲੰਟੀਅਰ ਵੀ ਬਣਾ ਦੇਣਾ।
ਹਾਂ ਚੱਲ ਮੇਰੇ ਭਾਈ, ਛੱਡਣਾ ਕੁਝ ਨਹੀਂ ਹੈਗਾ।
ਹਾਂ, ਠੀਕ ਨੇ।
ਲੈਟਰ ਲਿਖ ਕੇ ਦੇਣਾ ਵੀ ਮੈਂ ਤਾਂ ਮਾਲਾ ਪਿੰਡ ਛੱਡਣ ਲੱਗਿਆ ਬਾਬਾ।
ਹਾਂ, ਛੱਡਣਾ ਕੁਛ ਨਹੀਂ।
ਪੰਮੇ ਨੇ ਲੈਟਰ ਲਿਖ
ਮੈਂ ਨਹੀਂ ਮੈਨੂੰ ਰਹਿਣ ਦੇਣਾ, ਵੀ ਚੱਲਿਆ ਪਿੰਡ ਚੱਲਿਆ ਮੈਂ ਤਾਂ।
ਵੀ ਮੈਂ ਤਾਂ ਕਿਆ ਚੱਲੀ ਫਿਰ ਜਾਣ, ਪੱਕੀ ਗੱਲ ਹੈ।
ਵੀ ਜਿਹੜਾ ਕੁਝ ਹੁੰਦਾ ਮੈਨੂੰ ਬਣਾ ਦਿੰਦੇ ਆ।
ਗੱਲ ਤਾਂ ਠੀਕ ਹੈ ਜੀ। ਇਹਦੇ ਬਾਅਦ ਜਦ ਇੰਨਾ ਕੋ ਬਣ ਜਾਣਾ ਕਿ ਮੈਂ ਚੱਲਿਆ ਬਈ ਇੱਥੇ ਤੇ। ਓ ਰੱਬਾ,
ਕਿਸੇ ਦੀ ਤਨਖਾਹ ਲੱਗਦੀ ਨਹੀਂ ਕੋਈ, ਬਣਾਈ ਸਭ ਕੁਝ ਜਾਂਦੇ ਆ।
ਆਮਦਨ ਕਿਤੇ ਵੱਧ ਤੇ ਹੈ ਨਹੀਂ, ਚੱਕ ਕੇ ਗੱਡੀ ਤੁਰਿਆ ਰਹੋ ਹੈ।
ਨਹੀਂ, ਆਮਦਨ ਕਾਹਤ ਨਹੀਂ ਹੈ, ਹੁਣ ਬਾਈ ਦਾ ਚੈਨਲ ਬਣਾਤਾ ਦਿੱਤਾ।
ਨਹੀਂ ਉਹ ਗੱਲ ਵੱਖ ਹਾਲ, ਉਹ ਮੈਟਰ ਹੈ ਨਹੀਂ ਜਿਹੜਾ ਹੁਣ ਦੂਸਰੇ ਪਾਸੇ ਨੂੰ ਕਹਿੰਦੇ ਡਾਇਰੈਕਟਰ ਬਣਾਉਣਾ, ਉਹ ਤਾਂ ਇਹਦਾ ਗੱਡੀ ਭਰ ਕੇ ਲੈ ਕੇ ਜਾਇਆ ਕਰਨਾ ਸਾਨੂੰ ਬਿਠਾਲ ਕੇ ਨਾਲ।
ਹਾਂ, ਉਧਰ ਵੀ ਜ਼ੋਰ ਮਾਰੂਗਾ ਉਹ ਫਿਰ। ਸੇਵਾ ਵੀ ਕਰਨੀ, ਸੇਵਾ ਵੀ ਕਰਨੀ ਚਾਹੀਦੀ ਹੈ।
ਸੇਵਾ ਹੀ ਆ, ਉਹਦੇ ਵਾਲਾ ਕੰਮ ਕਰਦਾ ਵੀ ਰਾਜ ਨਹੀਂ ਸੇਵਾ।
ਨਾ ਨਾ, ਠੀਕ
ਹਾਂ ਰਾਜ ਨਹੀਂ ਸੇਵਾ ਹੈ।
ਇਹ ਤਾਂ ਬਾਈ ਭੁਲੇਖਾ ਹੈ, ਸਾਡੀ ਤਾਂ ਖੂਹ ਨੂੰ ਮਿੱਟੀ ਖੂਹ ਨੂੰ ਲੱਗੀ ਜਾਂਦੀ ਆ।
ਯੋ ਬਾਤ ਹੈ ਭਾਈ, ਯਾਨੀ ਇਸ
ਹਾਂ,
ਚੱਲੀ ਜਾਣੇ ਆ।
ਵਾਰ ਤੇਰਾ ਆਈਡੀਆ ਹੈਗਾ ਵੀ 35 ਲੱਖ ਟੱਪੂਗਾ ਹੈ।
ਆਰਾਮ ਨਾਲ ਜੀ।
ਬੌਂਡ ਚ ਤਾਂ ਮੈਂ ਕਹਿੰਦਾ ਐਤਕੀ
ਗੰਨਾ ਹੈ ਬਹੁਤ
ਟੱਪਣਾ ਚਾਹੀਦਾ
ਵੀ 30 32 ਲੱਖ ਤਾਂ ਹੋ ਗਿਆ ਤਾਂ।
ਹਾਂ ਜੀ।
ਬੌਂਡ ਤਾਂ 30 32 ਲੱਖ ਦਾ ਐਤਕੀ ਵੀ ਹੋਇਆ ਪਤਾ।
ਅੱਛਾ, ਜਾਣੀ ਪਹੁੰਚਿਆ ਘੱਟ ਹੈ, ਜਾਣੀ 27 28
ਪਹੁੰਚਿਆ ਮਤਲਬ ਘੱਟ ਆ।
ਨਹੀਂ,
ਦੂਰ ਦੇ ਨਾ।
ਥੋੜਾ ਜਿਹਾ ਚੱਲਿਆ ਵੀ ਲੇਟ ਹੈ ਨਾ ਜੀ।
ਉਹਨਾਂ ਕੁ ਤਾਂ ਫਿਰ ਇੱਧਰ ਉੱਧਰ ਹੋ ਜਾਂਦਾ, ਉਹਨਾਂ ਕੁ ਤਾਂ ਇੱਧਰ ਉੱਧਰ ਹੋ ਜਾਂਦਾ।
ਉਹ ਵੀ ਜਾਂਦਾ 85% ਪੂਰਾ ਕਰਨੇ ਕਰਕੇ।
85% ਤੋਂ ਉੱਪਰ ਚਲੇ ਗਏ ਆਪਾਂ।
ਆਏ ਲੈ। ਇੰਨਾ ਕੁ ਤਾਂ ਹੋ ਹੀ ਜਾਂਦਾ ਫਿਰ, ਇੰਨਾ ਕੁ ਤਾਂ ਫਰਕ ਪੈਂਦਾ ਹੀ ਯਾਰ। ਜਿਹਦਾ ਬੌਂਡ ਪੂਰਾ ਹੋਵੇ ਫਿਰ ਇੱਥੇ ਪਰਸੈਂਟੇਜ ਪੂਰਾ ਹੋ ਜਾਣਾ।
ਐਤਕੀ ਤਾਂ ਸਫਾਈ ਵੀ ਮੈਂ ਕਹਿੰਦਾ 2-3 ਵਾਰ ਹੋਲੀ ਬਾਈ ਮਿਲਦੀ, ਦੋ ਵਾਰ ਸਫਾਈ ਹੋ ਲਈ।
ਦੋ ਵਾਰੀ ਹੋ ਗਈ।
ਉਹ ਵੀਰੇ ਸਬਰ ਲਾ ਕੇ ਸਬਰ ਕਰ ਮਾੜਾ ਜਿਹਾ, ਤੇ ਸਬਰ ਤਾਂ ਰੱਖ ਮਾੜਾ ਜਿਹਾ।
ਉਹ ਚਾਰਜ ਨਹੀਂ ਲੱਗਦਾ।
ਸਬਰ ਨਹੀਂ ਰੱਖਣਾ,
ਅੱਛਾ ਹਾਂ ਚੱਲ ਪਿਆ,
ਗਾਹਾਂ ਨੂੰ 40 ਲੱਖ ਹੋ ਜੂ ਤਕਰੀਬਨ।
ਗੱਲ ਵੀ ਠੀਕ ਹੈ।
ਪੇਮੈਂਟ ਕਿੱਥੇ ਤੱਕ ਆਈ ਵੀ ਬਾਈ ਇਹਦੀ?
ਪੇਮੈਂਟ ਹੋਈ ਵੀ 13 ਮਾਰਚ ਤੱਕ, ਹੁਣ ਤਿਆਰੀ ਹੈ।
ਮਾੜੀ ਮੋਟੀ ਲੈ ਹਾਂਜੀ
ਤਿਆਰੀ ਹੈ ਉਹ ਤਾਂ।
ਵੋਟਾਂ ਤੇ ਬਾਅਦ ਪਊਗੀ ਨਾ।
ਸ਼ਾਇਦ ਅਗਲੇ ਹਫਤੇ ਹੀ ਪੈ ਜਾਵੇ, ਝੱਟ ਹੀ ਵੱਜੇ।
ਆਹੋ ਬਈ ਵੋਟਾਂ ਤੇ ਬਾਅਦ ਹੋ
ਸਾਰੀ ਉਹ ਹੁਣ
ਆਹ ਵੋਟਾਂ ਤੇ ਬਾਅਦ ਹੀ
ਗੱਲ।
ਤਾਂ ਕਲੀਅਰ ਹੀ ਹੋਣੀ ਆ ਜੇ ਹੋਈ ਬਸ ਮਾੜੀ ਮੋਟੀ।
31 ਮਾਰਚ ਤੱਕ ਦੀ ਹੈਗੀ ਬਣੀ ਹੋਈ, ਮਤਲਬ ਵੀ ਹੋ, ਹਾਂ, 31 ਮਾਰਚ ਤੱਕ ਦੀ ਹੋ ਸਕਦੀ ਹੈ।
ਅੱਛਾ ਡਿਟੇਲ ਉਹਨਾਂ ਕੋਲ 31 ਮਾਰਚ ਤੱਕ ਦੀ। ਹਾਂ
ਉਹ ਤੋਂ ਬਾਅਦ ਜਾਣੀ ਉਹ ਤਾਂ ਕਲੀਅਰ ਹੋ ਜਾਣੀ ਹੈ।
ਬਾਬੇ ਤਾਂ
ਹਾਂ, ਥੋੜਾ ਹੀ ਰਹਿਣਾ ਕੰਮ।
ਹਾਂ, ਇੱਕ ਪਹਿਲੀ ਕਿਸ਼ਤ ਵਿੱਚ ਮੰਨ ਲਓ ਵੀ 31 ਮਾਰਚ ਤੱਕ ਉਹ ਅਗਲੀ ਚ ਕਲੀਅਰ ਹੋ ਜੂ।
ਆਹ 31 ਆ ਜੀ, ਦੂਈ ਕਿਸ਼ਤ ਵਿੱਚ ਅਪ੍ਰੈਲ ਮਹੀਨੇ ਦਾ ਚੱਕ ਲੂ ਜਿਹੜੇ 7-8 ਦਿਨ।
ਹਾਂ
ਰਹਿੰਦੀ ਤਾਂ ਤਕਰੀਬਨ ਮੈਂ ਕਹਿੰਦਾ
ਦੇਖੋ ਜੀ, ਪੇਮੈਂਟ
ਨਹੀਂ,
13
ਦਾ ਨਜ਼ਾਰਾ ਹੈ,
ਪੇਮੈਂਟ ਦਾ ਨਜ਼ਾਰਾ ਵੀਰੇ।
17 ਤੇ
2 ਸਾਲ ਹੋ ਗਏ
ਪੇਮੈਂਟ
7 24 25 ਕੁ
ਪੇਮੈਂਟ।
ਦਾ ਨਜ਼ਾਰਾ ਆਇਆ, ਕੁਛ ਵੀ ਆ ਚਾਹੇ ਭਗਵੰਤ ਮਾਨ ਦੀ
ਦਿਨ ਦੀ ਰਹਿੰਦੀ ਆ।
ਹਾਂ, ਕੋਈ ਕੋਈ ਕੁਛ ਕਹੀ ਜਾਵੇ ਜਣੀ
ਸਰਕਾਰ 'ਚ।
ਹਾਂ,
ਹਾਂ,
ਜ਼ਿਮੀਦਾਰ ਦੇ ਤਾਂ 100% ਹੱਕ ਵਿੱਚ ਆਈ ਐ, ਨਹੀਂ ਹੈ।
ਹੱਕ 'ਚ ਆ,
ਹਾਂ,
ਮੇਨ ਚੀਜ਼ ਤਾਂ ਪੇਮੈਂਟ ਯਾਰ, ਗੰਨਾ ਤਾਂ ਹੀ ਬੀਜੂਗਾ ਬੰਦਾ।
ਬਿਜਲੀ ਤੁਹਾਡੀ ਨਹੀਂ ਭੱਜੀ ਮੋਟਰਾਂ ਪਰ ਤੇ ਕਦੇ ਨਹੀਂ ਉਈਓ ਭੱਜੀ ਜਾਂਦੇ
ਬਈਏ ਕੱਦੇ ਲੈ ਕੇ ਲੇਬਰ ਵਾਲੇ,
ਉਹੀ ਗੱਲ ਹੈ ਯਾਰ।
ਬੇਟਾਈਮੇ।
ਹਾਂ,
ਹਾਂ,
ਨਾ ਲਾਈਟ ਬਥੇਰੀ ਆਉਂਦੀ ਹੈ ਬਾਈ,
ਇਹ ਤਾਂ ਗੱਲ ਹੈਗੀ।
ਗੰਨਾ ਬਈ ਵਿੱਚ ਨੂੰ ਘਟ ਵੀ ਤਾਂ ਹੀ ਗਿਆ ਜਾਂ ਪੇਮੈਂਟ ਨਹੀਂ ਆਉਂਦੀ ਤਾਂ।
ਪੇਮੈਂਟ ਦੀ
ਪੇਮੈਂਟ ਨਹੀਂ ਆਉਂਦੀ ਗੰਨਾ ਤਾਂ ਹੀ
ਪੇਮੈਂਟ ਕਰਕੇ
ਚੱਕਰ ਤਾਂ,
ਘਟਣਾ।
ਉਹਦੇ ਕਰਕੇ ਤਾਂ ਕਈ
ਪੇਮੈਂਟ ਦੀ ਚੱਕਰ ਤਾਂ।
ਹੁਣ ਗੰਨਾ ਵੱਧ ਗਿਆ,
ਜੇ ਥੋੜੇ ਜਿਹਾ ਆਪਾਂ
ਹੂੰ।
ਪੇਮੈਂਟ ਸਹੀ ਆਉਂਦੀ ਆ।
ਆ ਗੱਗੇਰਾਂ ਦੇ ਇਹਨਾਂ ਦੇ ਟੱਬਰ ਦੀ ਉਹ ਗੱਲ ਕਰਦਾ, ਜਦ ਵਿਚਾਰੇ ਛੋਟੇ ਛੋਟੇ ਜਵਾਕ ਤੇ ਸੀ ਵੀ ਚਲ ਮਾੜੇ ਮਾੜੇ ਡਰ ਜੇ ਹੋਣ ਲੱਗੇ ਤੇ ਇਹ ਗੰਨਾ ਬਹੁਤ ਬੀਜਦੇ ਹੁੰਦੇ ਤੇ ਹਨਾ।
ਇਹਨਾਂ ਕੋਲ ਤਾਂ ਬਹੁਤ ਆ।
ਮੈਂ ਕਹਿੰਦਾ ਬੇਹਿਸਾਬਾ ਹੀ ਗੰਨਾ ਤਾਂ ਇਹਨਾਂ ਦੇ ਕੋਲ, ਤੇ ਇਹਨਾਂ ਦੀ ਤਾਂ ਪੇਮੈਂਟ ਵੀ ਮਰੀ ਵੀ 3-4 ਲੱਖ ਰੁਪਏ ਜਦ ਦੇ ਟਾਈਮ ਦੀ ਦਿੱਤੀ ਉਹ ਨਹੀਂ ਸੀ ਹੈਗੀ, ਇੰਨਾ ਘਪਲੇਬਾਜੀ ਚੱਲਦਾ ਤਾਂ ਜਦ।
ਬਸ ਵੀ ਜਿਹੜਾ ਜਦ ਉਹ ਟਾਈਮ 'ਚ ਇੰਨੇ ਪੈਸੇ ਮਰ ਗਏ, ਉਹ ਹੁਣ ਕਿੱਥੇ ਕੰਨੇ ਕਿੰਨੇ ਮੂੰਹ ਕਰਦਾ ਮੁੜ ਕੇ।
ਹਾਂ ਹਾਂ, ਉਹ ਕਹਿੰਦਾ ਉਹੀ ਗੱਲ ਆ,
ਉਹੀ ਗੱਲ ਹੈ ਜੀ।
ਹਾਂ, ਫਿਰ ਹੌਲੀ ਹੌਲੀ ਕੰਮ ਲੀਵਰ ਚੜਦਾ ਹੀ ਦੁਬਾਰਾ ਮੁੜ ਕੇ।
ਦੱਸਦੇ ਤੇ ਇਹਦੇ ਡੈਡੀ ਡੈਡੀ ਗੱਲ ਕਰੀ ਇਹਨਾਂ ਦੇ ਡੈਡੀ ਨੇ।
ਪਰ ਐਤਕੀ ਬਾਈ ਉਹ ਵੀ ਲੀਵਰ ਆ ਗਏ ਜਿਹਨਾਂ ਨੂੰ 40 ਸਾਲ ਹੋ ਗਏ ਤੇ ਗੰਨਾ ਛੱਡੇ ਨੂੰ।
ਉਹੀ ਗੱਲ ਆ। ਹੁਣ ਸਾਰੇ ਬੰਦੇ ਆਪਣੇ ਕੋਲ ਆਪਣੇ ਏਰੀਏ ਵਿੱਚ ਹੀ ਲਾ ਲਓ ਤੁਸੀਂ, ਆਪਣੇ ਏਰੀਏ 'ਚ ਕਿੰਨੇ ਕੁ ਜ਼ਿਮੀਦਾਰ ਤੇ ਪਹਿਲਾਂ ਗੰਨੇ ਵਾਲੇ, ਹੁਣ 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 ਵੱਧਦਾ ਜਾਂਦਾ ਦਿਨ ਪਰ ਦਿਨ।
ਹਾਂ, ਇਹ ਗੱਲ ਕੋਈ ਵੀ ਨਹੀਂ ਨਾ ਹੋਇਆ ਨਾਲ ਦੇ ਤੇ ਦਿਨ ਬਰ ਦਿਨ ਉਹੀ ਗੱਲ ਹੋ ਗਈ ਵੀ ਜਦ
ਦਿਨ ਵੱਧਦਾ।
ਹਰੇਕ ਕਹਿੰਦਾ ਵੀ
ਬੰਦੇ ਨੂੰ
ਨਾਲੇ
ਕਸੌਲੀ ਲਾ ਕੇ
ਮਿਹਨਤ ਕਰੀ ਹੋਈ ਚੀਜ਼ ਦਾ ਜਦ ਪੈਸਾ ਲੱਗ ਜਾਂਦਾ ਮਿਲਣ, ਫਿਰ ਬੰਦਾ ਲੱਗ ਜਾਂਦਾ ਮਿਲਣ।
ਹੋਰ ਗੱਲ ਹੈ ਜੀ ਇੱਕ, ਡੋਬਾ ਸੋਕਾ ਚੱਲਦਾ, ਸਭ ਤੋਂ ਬੜੀ ਗੱਲ ਇਹ ਹੈ,
ਸਭ ਤੋਂ ਬੜੀ ਗੱਲ ਤਾਂ ਇਹੀ ਆ।
ਆਪਣੇ
ਡੋਬਾ ਸੋਕਾ ਚੱਲਦਾ ਇਹ।
ITI ਜਿਹੜੀ ਆਪਣੀ IIT ਆ, ਇਹਦੇ ਸਾਹਮਣੇ ਵਾਲੇ ਪਾਸੇ ਦਰਿਆ ਵਾਲੀ ਸਾਈਡ ਨੂੰ ਅੰਦਰਲੇ ਪਾਸੇ ਨੂੰ, ਹਾਂ, ਉਹ ਬੰਦੇ ਨੇ ਹੁਣ ਇੱਕ ਝੱਟ ਵਿੱਚ 35-36 ਕਿੱਲੇ ਉੱਥੇ ਗੰਨੇ ਦੇ ਲਾਤੇ,
ਹਾਂ ਹਾਂ ਹਾਂ, ਜਿਹੜੇ ਫਾਰਮ ਵੱਡੇ ਵੱਡੇ ਹੈਗੇ ਆ ਸਾਰੇ। ਹਾਂ, ਚੱਲ
ਆਹੋ ਫਿਰ
ਬਸ।
ਜਦ ਦੇਖਦੀ ਹੈ ਵੀ ਪੇਮੈਂਟ ਟਾਈਮ ਦਾ ਲੱਗ ਗਈ ਪੈਣ, ਸਾਰਾ ਕੁਝ ਹਾਂ ਲੋਟ ਹੋ ਗਈ ਕਹਾਣੀ।
ਸਾਰਾ ਵੀ ਸਿਸਟਮ ਲੋਟ ਹੋ ਗਿਆ।
ਹਾਂ, ਆਪਣੇ ਤਿੰਨੇ ਚੀਜ਼ਾਂ ਪਰ MSP ਮਿਲਦੀ, ਉਧਰ ਨੂੰ ਤੁਰੇ ਵੇ। ਗੰਨੇ ਦੀ ਪੈਸੇ ਇੱਧਰ ਉੱਧਰ ਫਸ ਜਾਂਦੇ ਤੇ ਪਹਿਲਾਂ। ਅੱਛਾ ਚੱਲ ਹੁਣ ਇਹ ਵੀ ਹੈਗਾ ਵੀ ਇਸ ਵਾਰ ਨਾ ਕਣਕ ਦੇ ਪੈਸੇ ਰੁਕੇ ਨਾ ਧਾਨਾਂ ਦੇ ਕੋਈ।
ਠੀਕ ਹੈ, ਉਹ ਜ਼ਿਮੀਦਾਰ ਨੂੰ ਹੈ ਵੀ ਨੇਤਰ, ਜ਼ਿਮੀਦਾਰ ਦੇ ਸਿਆਲ ਸਿਆਲ ਵਿਹਲਾ, ਗੰਨੇ ਦੇ ਨਾਲ ਕੰਮ ਲੱਗਿਆ ਵਾ, ਨਾਲੇ ਪੈਸੇ ਚਾਰ ਆਈ ਜਾਂਦੇ ਆ, ਪੇਮੈਂਟ ਪਈ ਜਾਵੇ ਬਸ।
ਹਾਂ, ਇਹ ਗੱਲ
ਹਾਂ, ਨਾਲੇ ਡੰਗਰ ਨੂੰ ਕੱਖ ਪਈ
ਨਾਲੇ ਡੰਗਰਾਂ ਨੂੰ ਕੱਖ ਪਈ ਜਾਂਦੇ ਸਾਰੇ ਸਿਆਲ,
ਨਾਲੇ ਡੰਗਰਾਂ ਨੂੰ ਕੱਖ ਪਈ ਜਾਂਦੇ।
ਜਾਂਦੇ ਆ।
ਸਾਰੇ ਸਿਆਲ ਹਰਿਆਈ ਪਈ ਜਾਂਦੀ ਆ ਅੱਗਾਂ ਦੀ।
ਉਹਦੇ ਨਾਲ ਯਾਰ ਲੇਬਰ ਨੂੰ ਵੀ ਕੰਮ ਬਹੁਤ ਮਿਲਦਾ ਚਾਰੇ ਪਾਸੇ, ਇਹ ਨਹੀਂ ਗੱਲ ਹੈਗੀ।
ਬਹੁਤ ਮਿਲਦਾ ਕੰਮ ਲੇਬਰ ਨੂੰ ਬਹੁਤ ਜ਼ਿਆਦਾ।
ਹਾਂ, ਲੇਬਰ ਨੂੰ ਵੀ ਕੰਮ ਹੈਗਾ।
ਸਾਡੇ ਵਾਲੀ ਲੇਬਰ 4 ਮਹੀਨੇ 'ਚ 90 90 ਲੱਖ ਲੱਖ ਰੁਪਏ ਕਮਾ ਕੇ ਗਏ ਕੱਲਾ ਕੱਲਾ,
ਫੇਰ ਉਹੀ ਗੱਲ ਹੈ।
4 ਮਹੀਨੇ ਕੀ ਇੱਕ ਬੰਦਾ ਲੱਖ ਲੱਖ
ਇੱਕ ਇੱਕ ਬੰਦਾ ਦੇ
90,000 ਲੱਖ।
90,000 95,000 ਇੱਥੇ ਆਇਆ ਇਹਨਾਂ ਨੂੰ।
ਹੋਲੀ ਜੀ ਕੋਲ ਨੂੰ ਜਾ ਕੇ ਤਾਂ ਉਹਨਾਂ ਪਤਾ ਤਰਸ ਆਉਣ ਲੱਗ ਗਿਆ ਯਾਰ।
ਕਾਹਦੇ ਗਰਮੀ ਤਾਂ
ਗਰਮੀ ਬਹੁਤ
ਬਹੁਤ ਧੁੱਪ ਤੀ ਜਦ।
ਆਈ ਸੀ, ਗਰਮੀ ਤਾਂ ਭਾਈ ਹੈ ਉਹ ਹੈ।
ਗਰਮੀ ਤਾਂ ਹੋ ਜਾਂਦੀ, ਜਿਵੇਂ ਜਿੰਨੀ ਤਾਂ ਹੋ ਜਾਂਦੀ ਹੈ।
ਫਿਰ ਹਰਿਆਣਾ ਦੇ ਗੱਪਾਂ ਦੇ ਬਾਅਦ ਬੰਦ ਹੁੰਦਾ,
ਹਾਂ।
ਐਤਕੀ, ਪਹਿਲਾਂ ਪਹਿਲਾਂ ਹੋਇਆ ਥੋੜਾ ਜਿਹਾ।
ਐਸੋ ਆਪਣੇ ਨਾਲੇ ਬੰਦ ਹੋ ਗਿਆ, ਐਸੋ ਪਹਿਲਾਂ ਹੋ ਗਿਆ ਥੋੜੇ ਦਿਨ।
ਵੈਸੇ ਤੰਗ ਆਪਣੇ ਵਾਲੀਆਂ ਲੇਬਰਾਂ ਹੀ ਕਰਦੀਆਂ ਵੀ ਹਾਏ ਗਰਮੀ ਹੋ ਗਈ।
ਹਾਂ,
ਬਾਕੀ ਏਰੀਆ ਵਿੱਚ ਆਪਣਾ ਹੁਣ ਆਹ ਨਵੇਂ ਸ਼ਹਿਰ ਵਾਲੀ ਮਿੱਲ ਆਪਾਂ ਤੇ ਕਿੰਨੇ ਦਿਨ ਬਾਅਦ ਖੁੱਲੀ।
ਉਹ ਬਹੁਤ ਲੇਟ ਚੱਲਦੀ ਆ।
ਆਹੋ, ਇਹ ਤਾਂ ਹੈ।
ਹਾਂ,
ਨਹੀਂ ਤੰਗ ਨਹੀਂ ਕਰਿਆ ਆਪਣੀ ਲੇਬਰ ਨੇ ਵੀ।
ਉਹ ਨਹੀਂ, ਉਹ ਵੀ ਨਖਰਾ ਤਾਂ ਕਰਨ ਲੱਗ ਜਾਂਦੇ।
ਕਈ ਨਾ ਆਪਣੇ ਏਰੀਆ 'ਚ ਹੁਣ ਜਿੱਕਣਾ ਯਾਰ ਹਿਲੇ ਵੀ ਆ, ਜਿਹੜੀ ਉਰੇ ਲੇਬਰ ਆਉਂਦੀ ਉਹ ਹਿਲੀ ਵੀ ਆ ਵੀ ਅਸੀਂ ਇਹ ਟਾਈਮ ਨੂੰ ਵਿਹਲੇ ਹੋ ਜਾਂਦੇ ਆ।
ਹਾਂ ਹਾਂ
ਹੁਣ ਨਵਾਂ ਸ਼ਹਿਰ ਵਾਲਿਆਂ ਨੂੰ ਪਤਾ ਹੀ ਆ ਵੀ ਅਸੀਂ ਤਾਂ ਭਾਈ ਵਿਸਾਖੀ ਤੱਕ ਵਿਹਲਾ ਹੋਣਾ ਹੀ ਹੋਣਾ, ਇੰਨਾ ਟਾਈਮ ਤਾਂ ਉਹਨਾਂ ਨੇ ਲਾਉਣਾ ਹੀ ਲਾਉਣਾ।
ਹਾਂ
ਆਹ ਚੱਕਰ ਆ। ਇੱਧਰ ਕਈ ਲੇਬਰਾਂ ਪਹਿਲਾਂ ਕੰਟੈਕਟ ਕਰਦੇ ਆ ਵੀ ਭਾਈ ਅਸੀਂ ਤਾਂ ਹੋਲੀ ਤੇ ਆਪਣਾ 2 ਦਿਨ ਪਹਿਲਾਂ ਲੰਘ ਜਾਣਾ।
ਵੀ ਇੰਨਾ ਕੁ ਟਾਈਮ ਲਾ ਕੇ ਅਸੀਂ ਹੋਲੀ ਉਧਰ ਮਨਾਉਣੀ ਜਾ ਕੇ।
ਹਾਂ,
ਹਾਂ, ਵੀ ਚਾਹੇ ਤੁਹਾਡਾ ਗੰਨਾ ਘਾੜ ਹੋ ਜਾਵੇ ਚਾਹੇ ਨਾ ਘਾੜ ਹੋਵੇ,
ਹਾਂ,
ਜਾਣੀ ਹੁਣ ਇਹ ਸੀਜ਼ਨ ਨਹੀਂ ਜਾਂਦੇ ਆ, ਪਿਛਲੇ
ਵੀ ਅਸੀਂ ਲੰਘ ਜਾਣਾ।
ਭਈਆ ਨੂੰ ਪੁੱਛਿਆ ਮੈਂ ਕਿੱਕਣਾ ਗਰਮੀ ਜਾਂ ਖੀਰ ਜਮਾ ਕੇ, ਕਹਿੰਦਾ ਪਹਿਲਾਂ ਮਿੱਲ ਚੱਲ ਪਏ, ਜਿੰਨੀ ਮਰਜ਼ੀ ਠੰਡ ਹੋਵੇ ਕਹਿੰਦੇ।
ਸੀਜ਼ਨ ਤਾਂ ਚਲੇ ਗਏ ਤੇ।
ਕਹਿੰਦਾ ਸਾਨੂੰ ਠੰਡ ਨਹੀਂ ਕੁਛ ਵੀ ਕਹਿੰਦੀ, ਕਹਿੰਦਾ ਗਰਮੀ ਓ ਮਾਰਦੀ ਹੈ, ਮੇੜਾ ਥੱਲੇ ਵੜਦੇ ਤੇ ਬਾਅਦ ਮਾ।
ਗੰਨੇ ਆਗ ਵੀ ਬਚਦਾ ਨਾ।
ਹਾਂ।
ਹਾਂ, ਕੰਡ ਵੀ ਹੋ ਜਾਂਦੀ।
ਇੱਕ ਕੰਡ ਹੋ ਜਾਂਦੀ ਗੰਨੇ
ਨਾ ਆਪਣੇ ਆਗ ਕੰਮ
ਨਾ ਜਦੋਂ ਧਾਨ ਲਾਉਂਦੇ ਜਦ ਇਹ ਐਂ ਕਹਿੰਦੇ ਸਾਨੂੰ ਧੁੱਪ ਕੁਛ ਨਹੀਂ ਕਹਿੰਦੀ, ਕਹਿੰਦੇ ਸਾਨੂੰ ਮੀਂਹ ਖਰਾਬ ਕਰਦਾ, ਮੀਂਹ ਦੇ ਟਾਈਮ ਨੂੰ ਅੰਦਰ ਨੂੰ ਨਹੀਂ ਦੌੜਦੇ ਹੈਗੇ।
ਉਹ ਫਿਰ ਗਰਮ ਸਰਦ ਹੋਣ ਤੇ ਡਰਦੇ ਆ।
ਹਾਂ, ਕਹਿੰਦੇ ਧੁੱਪ ਸਾਨੂੰ ਕੁਛ ਨਹੀਂ ਕਹਿੰਦੀ, ਧੁੱਪ ਪਈ ਜਾਵੇ ਜਿੰਨੀ ਪੈਂਦੀ, ਮੀਂਹ ਨਾ ਪਵੇ ਸਾਡੇ ਪਰ।
ਉਹ ਉਹਦੇ ਚ ਆਏ ਆ ਨਾ ਜੀ, ਉਹ ਲੜਨੇ ਵਾਲਾ ਕੰਮ ਨਹੀਂ ਜਿਹੜਾ ਇਹ ਗੰਨੇ ਦੇ ਥੱਲੇ ਆਗ ਪਰ ਕੰਡ ਹੋ ਜਾਂਦੀ ਆ।
ਆਗ ਬਹੁਤ ਭੜਾਂਗਾ ਕਰਦੇ ਆ ਇਹਨਾਂ ਦਾ ਬਾਅਦ ਚ ਹੋਰ।
ਪਹਿਲਾਂ ਗੰਨਾ ਘੜਦੇ, ਫਿਰ ਆਗ ਇਹਨਾਂ ਨੂੰ ਘੜਦੇ ਆ। ਇਹ ਜਿਹੜੀ ਕੰਡਾ ਕੜਾ ਹੁੰਦਾ ਉੱਪਰ।
ਬਾਕੀ ਗੰਨਾ ਚੱਲੀ ਜਾਂਦਾ, ਜੇ ਕਿਤੇ 18 ਖੜਾ ਹੋਵੇ, 18 ਦਾ ਆਗ ਦੇਖੀ ਤੂੰ।
ਬਹੁਤ
ਕਿੰਨਾ ਕੰਡਾ ਉਹਦੇ ਪਰ।
ਬਹੁਤ ਕੰਡਾ ਹੈ।
ਇੱਕ ਆਗ ਕੈੜਾ ਉਹਦਾ।
ਵੀ ਹੈਗਾ ਕੰਡਾ। 95 ਦੇ ਆਗ ਪਰ ਵੀ ਕੰਡਾ ਹੈਗਾ।
95 ਪਰ, 18 ਪਰ ਜ਼ਿਆਦਾ। 18 ਤਾਂ ਆਏ
ਜਿਹੜੇ ਆਪਾਂ ਨੇ ਬਾਅਦ ਮਾ ਗੇੜੇ ਚੱਕੇ ਆ 95 ਦੇ, ਉਹਨਾਂ ਪਰ ਬਹੁਤ ਆਗ ਪਰ ਉਹ ਹੋ ਗਿਆ ਤਾ।
ਕੰਡ।
ਹਾਂ, ਬਹੁਤ ਕੰਡ ਸੀ। ਰੋਂਦੇ।
ਕੰਡ ਤਾਂ ਕੋਈ ਯਾਰ, ਬੀਜ ਸਾਹ ਭਰੇ ਹੋ ਜਾਂਦੀ ਬਾਅਦ ਚ।
ਹੋਰ।
ਕੱਲ ਮੱਕੀ ਵੀ ਦਿਖਾਈ, ਪੁੱਛ ਲੈ ਕਿੰਨੀ
ਉਈਓ ਕੰਡ ਹੋ ਜਾਂਦੀ ਕਾਂਡ ਤਾਂ।
ਜਦ ਤੇ ਮੀਂਹ ਨਹੀਂ ਪੈਂਦਾ ਬਾਈ, ਕੰਡੇ ਆ।
ਮੀਂਹ ਨਹੀਂ ਪਿਆ ਮੱਕੀ ਪਰ।
ਕੱਖ
ਗਰਦੇ ਗਰਦ ਪਈ ਪਈ ਤੀ।
ਹੋਇਆ ਏ।
ਕੱਖ ਜੇ ਮੀਂਹ ਨਾ ਪਿਆ ਨਾ 10 ਦਿਨ, ਤੈਨੂੰ ਕੱਖ ਡੰਗਰਾਂ ਨੇ ਖਾਣੇ ਨਹੀਂ, ਕੌੜੇ ਹੋ ਜਾਣੇ ਇਹ।
ਮੀਂਹ ਪੈ ਲੈਂਦਾ ਹੈ।
ਐਨ ਪੂਰੀ ਗਰਦ ਤੀ ਕੱਲ ਮੱਕੀ ਵੀ, ਦੇਖ ਲੈ।
ਆਹ ਸਾਂ ਬਹੁਤ ਸੰਘਣੀ ਆ ਜੀ, ਦੇਖ ਲਓ ਨਾ।
ਹਾਂ।
ਆ ਮੰਜੇ 'ਤੇ ਧੁੱਪ ਦਾ ਤਾਂ ਕੋਈ ਨਹੀਂ।
ਦੱਖਣੇ ਚੱਲਦਾ ਹੈ ਨਾ।
ਦੱਖਣੇ ਦੱਸੂ ਹੁਣ।
ਅੱਜ ਕੱਚਾ ਸਰਵਾ ਕਰਨਾ ਹੈ ਜੀ।
ਬਾਈ ਜੀ, ਫਾਈਨਲੀ ਸਰਵਾ ਇਹ ਤਾਂ।
ਹਜੇ ਕਈ ਆ ਬਸ। ਹੁਣ ਤਾਂ ਉਹਨੇ ਹੀ ਲਿਖਾਉਣਾ ਜਿਹਦੇ ਕੋਲ ਹੈਗਾ ਗੰਨਾ।
3 ਮਹੀਨੇ ਤਾਂ ਗੰਨੇ ਨੂੰ ਰਹਿ ਗਏ, ਗਾਂ ਕੱਦ ਤੱਕ ਆਉਣ ਨੂੰ ਯਾਰ।
ਐਤਕੀ ਚਲਾਉਂਗੇ ਵੀ ਗੇਤਾ ਥੋੜਾ ਜਿਹਾ।
ਹਫ਼ਤੇ ਤੱਕ ਫੇਰ ਗੇੜਾ ਮਾਰੂੰਗਾ, ਫਿਰ ਆਪਾਂ ਨਕਸ਼ੇ ਬਣਾ ਕੇ ਲੈ ਜਾਣੇ।
ਬਸ ਠੀਕ ਹੈ ਜੀ।
ਨਕਸ਼ਾ ਤਾਂ ਬਣਨਾ ਹੀ ਬਣਨਾ, ਜਿਵੇਂ ਪਹਿਲੇ ਪਿਛਲੇ ਸਾਲ ਬਣੇ ਤੇ।
ਹਾਂ, ਪਿਛਲੇ ਸਾਲ ਦੇਖ ਲੈ, ਆਪਾਂ ਨੂੰ ਦਿਹਾੜੀ ਲੱਗ ਗਈ।
ਹਾਂ, ਸਾਰੀ ਦਿਹਾੜੀ
ਲੱਗੇ ਤੇ ਲੱਗ ਗਏ ਤੇ ਆਪਾਂ।
ਕੱਲੇ ਕੱਲੇ ਦੇ ਖੇਤ ਕੋਲ ਜਾ ਕੇ ਨਕਸ਼ੇ ਪਰ ਕਰ ਕਰਕੇ ਕੱਢਿਆ ਵੀ ਇੱਥੇ ਫਲਾਣੇ ਦੇ ਇੰਨੇ, ਇੱਥੇ
ਕਰਮਾਂ ਵਾਲਾ ਚੱਕਰ ਪੈ ਜਾਂਦਾ ਸਾਲਾ, ਕਰਮਾਂ ਕੁਰਮਾਂ ਹੀ ਮਾਰਨੇ।
ਲਓ ਜੀ ਭਾਈ, ਬੌਂਡ ਕਰਾਤਾ।
ਬੌਂਡ ਥੋੜੋ, ਸਰਵੇ ਆ।
ਸਰਵਾ।
ਬੌਂਡ।
ਸਾਡੇ ਪਾਸ ਤਾਂ ਬੌਂਡ ਹੋ ਗਿਆ ਅੱਜ।
ਗੰਨੇ ਹਲੇ ਇੰਨੇ ਨੇ ਕਾ ਬੌਂਡ ਹੋਈ ਹੋਊ, ਕਿਆ ਪਤਾ ਕਿੰਨੇ ਕਿੰਨੇ ਕਰਨੇ ਆ। ਗਾਂ ਜਾ ਕੇ ਕਿਆ ਭਾਅ ਬੀਤਣੀ ਉਹਨਾਂ ਪਰ।
ਸਰਵਾ ਕਰ ਗਏ।
ਇਹ ਤਾਂ ਸਰਵੇ ਹੋਇਆ ਵੀ ਇੰਨੇ ਕਿੱਲੇ ਲਾਏ ਵੇ ਆ, ਵੈਰਾਈਟੀ ਲਾਈ ਵੀ ਆ, ਮੂਢਾ ਕੱਤਕੀ ਬੀਜੜ।
ਫਿਰ ਬਾਈ ਇਹਦੇ ਹਿਸਾਬ ਉਹਦੇ ਨਾਲ ਚੱਕਦੇ ਆ ਨਾ, ਹਿਸਾਬ ਨਾਲ।
ਇਹ ਸਭ ਗੱਲ ਗਾਂ ਬੌਂਡ ਹੋਊਗਾ ਵੀ ਮੂਢਾ ਇੰਨਾ ਤੇ ਇਹਨਾਂ ਕੋਲ ਬੀਜੜ ਇੰਨਾ ਤਾਂ, ਕੱਤਕੀ ਇੰਨਾ ਤਾਂ।
ਅੱਛਾ।
ਉਹ ਦੇਖ ਕੇ ਇਹਨਾਂ ਨੇ ਬੌਂਡ ਕਰਨਾ ਹੈ।
ਚੱਲ ਵਧੀਆ।
ਵਧੀਆ ਨਹੀਂ, ਰਿਕਾਰਡ ਹੁੰਦਾ, ਨਕਸ਼ੇ ਵੀ ਬਣਨੇ, ਸਾਰਾ ਕੁਝ ਹੁੰਦਾ।
ਵੱਧ ਗਿਆ ਗੰਨਾ ਭਾਈ ਗਾਹਾਂ ਨਾਲ, ਪਿਛਲੀ ਵਾਰ ਨਾਲੋਂ ਵੱਧ ਗਿਆ।
ਕਾਫੀ ਵੱਧ ਗਿਆ ਕਹਿੰਦਾ ਪਿਛਲੀ ਵਾਰ ਨਾਲੋਂ। ਪਿਛਲੀ ਵਾਰੀ ਜੇ 30 ਲੱਖ ਦਾ, ਐਤਕੀ ਕਹਿੰਦਾ ਸਮਝ ਲਾ 35-40
35-40 ਦੇ ਵਿੱਚ ਵਿੱਚ ਆ।
ਬਾਕੀ ਦਾ ਬੌਂਡ ਤੇ ਬਾਅਦ ਪਤਾ ਲੱਗਦਾ ਹੁੰਦਾ, ਹਲੇ ਤਾਂ ਸਰਵੇ ਆ।
ਹੁਣ ਜਿਹੜੇ ਬੂਟਿਆਂ ਵਿੱਚ ਆ, ਉਹ ਵੀ ਉਹ ਕਿੱਲਾ ਹੀ ਗਿਣ ਰਹੇ ਆ।
ਕਿੱਲਾ ਹੀ ਗਿਣਨਾ ਉਹਨਾਂ ਨੇ ਤਾਂ, ਪਰਚੀ ਇੱਕ ਆਉਣੀ ਆ।
ਪਰਚੀ ਇੱਕ ਆਉਣੀ।
ਉਹ ਤਾਂ ਬੌਂਡ 'ਤੇ ਪਤਾ ਲੱਗੂ ਨਾ ਵੀ ਕਿੰਨਾ ਕੁ ਪਰਚੀਆਂ ਆਉਂਦੀਆਂ ਕਿਆ।
ਅੱਧਾ
ਆਪਣੇ ਏਰੀਏ 'ਚ 88 ਗੰਨਾ ਵੀ ਬਹੁਤ ਆ। ਸਰਵੇ 'ਚ ਤਾਂ 88 ਵੀ ਚੜਾਉਂਦੇ ਆ ਇਹ, ਪਰ ਉਹ 88 ਮਿਲ ਥੋੜੋ ਜਾਣਾ।
ਅੱਧਾ ਟਾਲ ਪਰ ਵੀ ਚਲੇ ਜਾਂਦਾ ਜਿਹੜਾ ਬੂਟਿਆਂ ਬਾਟਿਆਂ ਵਾਲਾ ਦੂਆ ਵੀ।
88 ਤਾਂ ਜ਼ਿਆਦਾਤਰ ਟਾਲ ਵਾਲਾ ਹੀ ਗੰਨਾ ਯਾਰ।
ਹਾਂ।
ਉਹ ਆਪਾਂ ਬੀਜ ਦਿੰਦੇ ਆ ਵੀ ਚਲੋ ਬੂਟਿਆਂ ਚ ਆਏ ਆ ਵੀ 2-3 ਸਾਲ ਹੋ ਹੀ ਜਾਂਦਾ।
ਅਬ ਜਾਨੂੰ ਬੂਟੇ ਪਾਰ ਹੋ ਲੈਂਦੇ।
ਜਦ ਨੂੰ ਬੂਟੇ ਪਾਰ ਹੋ ਲੈਂਦੇ ਆ। ਬਹੁਤਾ ਨਹੀਂ ਤਾਂ 2 ਸਾਲ ਤਾਂ ਐਨ ਵਧੀਆ ਹੋ ਜਾਂਦਾ।
ਵਧੀਆ ਹੋ ਜਾਂਦਾ।
ਤੀਏ ਸਾਲ ਚਲੋ ਆਏ ਆ ਵੀ ਆਪਣੇ ਡੰਗਰਾਂ ਖਾਤਰ।
ਮੈਂ ਨਾ ਬਾਈ, ਇਹ ਪਹਿਲੇ ਸਾਲ ਥੋੜਾ ਜਿਹਾ ਉਹ ਰਹਿੰਦਾ, ਦੂਏ ਸਾਲ ਬਹੁਤ ਹੁੰਦਾ।
ਪਹਿਲੇ ਸਾਲ ਨਾ ਜੇ ਤੂੰ ਬੀਜੂਗਾ ਨਾ ਫੱਗਣ ਵਾਲਾ, ਫੇਰ ਤਾਂ ਠੀਕ ਆ। ਜਿਹੜਾ ਕੱਤਕੀ ਬੀਜਦੇ ਆ, ਉਹ ਥੋੜਾ ਜਿਹਾ ਸਿੱਧਾ ਰਹਿ ਜਾਂਦਾ। ਇੱਕ ਉਹ ਉੱਠਦਾ ਹੌਲੀ ਆ। ਹੁਣ ਮੈਂ ਤੈਨੂੰ ਦਿਖਾਊਂਗਾ, ਮੇਰੇ ਕਣਕ 'ਚ ਬੀਜਿਆ ਵਾ ਤਾਂ ਮੈਂ। ਉਹ ਹਲੇ ਇੰਨੇ ਨਾ ਹੈਗਾ।
ਅੱਛਾ।
ਥੱਲੇ ਤੇ ਤਾਂ ਤੁਰ ਪਏ ਆ ਕਈ ਡੱਕੇ, ਪਰ ਅਜੇ ਹਾਈਟ ਨਹੀਂ ਕਰੀ, ਕਿਉਂਕਿ ਨਾ ਮੈਂ ਯੂਰੀਆ ਪਾਇਆ ਉਹ 'ਚ। ਮੈਂ ਕਿਹਾ ਜੇ ਯੂਰੀਆ ਪਾਉਂਗੇ ਨੇ ਹਾਰਡ ਕਰ ਜਾਣੀ।
ਹਾਂ।
ਵੀ ਇਹਨੇ ਚਲੋ ਫੁੱਟਿਆ ਹੋਵੇ ਥੱਲੇ ਤੇ।
ਹਾਂ।
ਉਹਤੇ ਬਾਅਦ ਕਣਕ ਵਾਲਾ ਬੀਜਿਆ ਵਾ ਤਾਂ ਮੈਂ, ਕਣਕ ਬੀਜਤੀ ਸੀ ਵਿੱਚ।
ਅੱਛਾ, ਅੱਛਾ।
ਸਰੋਂ ਨਹੀਂ ਤੀ ਬੀਜੀ ਹੈਗੀ। ਮੈਂ ਕਿਹਾ ਚੱਲ 88 ਉਹ ਆ ਵੀ 88 ਨੇ ਤਾਂ ਹੋਏ ਆਉਣਾ।
ਮੋਟਰਸਾਈਕਲ ਆ ਗਿਆ।
ਤਰਾਕਾ ਮਾਰਨ ਲੱਗਿਆ ਵਾ, ਉਹ ਦੇਖ ਲੈ ਉੱਥੀ ਤੇ ਖੜਾ।
ਹਾਂ।
ਆ ਜਾ, ਆ ਜਾ ਕਹਿੰਦਾ।
ਹੈਂ?
ਲੈ। ਹਾਂ, ਬਿੰਦਰ ਮਾਰ ਕੇ ਗਿਆ।
ਹਾਂ।
ਕਿੱਥੇ?
ਆ ਬੱਟ ਜੀ ਲੈ ਕੇ ਗਿਆ ਬਿੰਦਰ।
ਕਹਿੰਦਾ ਉਹਨਾਂ ਦੇ ਚਾਚੇ ਸਮਾਨ ਤੇ ਕਹਿੰਦਾ ਲਿੰਕ ਕੱਟਣਾ ਉਹਨੇ ਫੋੜ ਦੀ ਮੈਂ।
ਕੌਣ ਕਹਿੰਦਾ?
ਇਹ ਕਹਿੰਦਾ।
ਹਾਂ।
ਮੈਂ ਉਹਨੂੰ ਮਾਰ ਲਿਆ, ਮੈਂ ਪਾਣੀ ਲਾ ਦੂੰਗਾ, ਉਹ ਤਾਂ ਟਰੈਕਟਰ ਲਿਆ।
ਅੱਛਾ, ਅੱਛਾ। ਚੱਲ ਵਧੀਆ।
ਵਧੀਆ। ਸੁਹਾਗੇ ਨਾਲ ਤਾਂ ਚਲੋ।
ਕੱਦਾ ਵਿਹਲਾ ਪਿਆ ਇਹਦਾ, ਇਹ 6 ਮਹੀਨੇ ਹੋ ਗਏ। ਇਹਦੇ ਤਾਂ ਬਹੁਤ ਪ੍ਰਯੋਗ ਹੋਏ ਵੇ ਆ ਪਨੀਰੀ ਪਰ ਤਾਂ।
ਜਦ ਕਹਿੰਦੇ ਇਹਦਾ ਹਿੱਲ ਗਿਆ ਜੋ ਆਏ ਹੋ ਗਿਆ, ਉਹ ਆਏ ਹੋ ਗਿਆ। ਆ ਦੇਖ ਲਾ ਭਾਈ।
ਉਰਲੀ ਪਨੀਰੀ ਆ।
ਖੁਸ਼ੀ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਤਾਂ ਉਰਲੀ ਪਨੀਰੀ ਆ, ਉਹਦੇ ਵਿੱਚ ਤਾਂ 5 ਕਿਲੋ ਪਨੀਰ ਦੇ ਪਕੌੜਿਆਂ ਦੀ ਛੱਤ ਲੱਗ ਗਈ।
ਹਾਂ, ਇਹ ਖਾਣੇ ਆ।
ਵਧਾਈਆਂ ਭਾਈ ਤੈਨੂੰ ਜਨਮ ਦਿਨ ਦੀਆਂ ਭਾਈ, ਨਾਲੇ ਪਹਿਲਾਂ ਤਾਂ।
ਵਧਾਈਆਂ ਭਾਈ।
ਹੈਪੀ ਬਰਥਡੇ ਭਾਈ।
ਇਹਦਾ ਜੇ ਬਰਥਡੇ ਆ।
ਇਹਦਾ ਜਨਮ ਦਿਨ ਆ ਭਾਈ ਅੱਜ।
ਹੈਪੀ ਬਰਥਡੇ ਭਾਈ।
ਧੰਨਵਾਦ ਬਾਈ ਸਾਰਿਆਂ ਦਾ।
ਚਲੋ। ਲੱਗੇ ਰਹੇ ਪਾਉਣ?
ਹਾਂ।
ਪੈ ਜੂਗਾ ਅੱਜ?
ਲੈ ਪੈ ਜਾਣਾ।
ਬਸ ਠੀਕ ਆ, ਕੱਲ੍ਹ ਨੂੰ ਕਟਾਈ ਕਰਾਉਣੀ।
ਕੱਲ੍ਹ ਨੂੰ ਕਟਾਈ ਕਰਨ ਜਾਣਾ ਉਹਨਾਂ ਨੇ।
ਉੱਧਰ ਗੰਨੇ ਦੀ 3 ਕੁ ਵਿੱਘਾ ਜਿਹੜੇ।
ਉਹਦੇ ਬਾਅਦ ਮੈਂ ਲਾ ਲੈਣੇ।
ਠੀਕ ਆ।
ਉੱਤੇ ਬਮ ਕੁੜਾ ਲਈ, ਮੈਨੂੰ ਉਮੀਦ ਨਹੀਂ ਹੈਗੀ।
ਨਾ, ਨਾ, ਮੰਨ ਗਏ, ਕਹਿੰਦੇ ਕੁੱਟ ਦੇਣਾ।
ਠੀਕ ਆ।
ਹੋ ਗਿਆ। ਚਲੋ ਠੀਕ ਆ ਜੀ।